ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਕ ਨਿੱਜੀ ਸਕੂਲ ਨੂੰ, ਪ੍ਰਾਈਵੇਟ ਸਕੂਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਆਉਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਤਾਂ ਕਰ ਦਿੱਤੀ ਗਈ ਹੈ, ਪਰ ਮਾਪਿਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਿਆ ਜਾ ਰਿਹਾ ਹੈ। ਪੂਰਾ ਘਟਨਾਕ੍ਰਮ ਲੁਧਿਆਣਾ ਦੇ ਇੱਕ ਨਿੱਜੀ ਸਕੂਲ ਧਾਂਦਰਾ ਦੇ ਨਜ਼ਦੀਕ ਇਹ ਸਕੂਲ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਕੂਲ ਦੇ ਬਾਹਰ ਸੁਰੱਖਿਆ ਜਿਹੜੀ ਹੈ ਉਹ ਤਾਇਨਾਤ ਕਰ ਦਿੱਤੀ ਗਈ ਹੈ। ਪਰ ਇਸ ਪੂਰੀ ਖਬਰ ਨੂੰ ਲੈ ਕੇ ਗੱਲਬਾਤ ਕਰਦੇ ਹਾਂ ਲੁਧਿਆਣਾ ਤੋਂ ਸਾਡੇ ਸੀਨੀਅਰ ਪੱਤਰਕਾਰ ਮਨਿੰਦਰ ਦੇ ਨਾਲ। ਮਨਿੰਦਰ, ਪੂਰਾ ਮਾਮਲਾ ਕੀ ਹੈ?
ਸੁਮੇਰ, ਦੇਖੋ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਈਮੇਲ ਆਉਂਦੀ ਹੈ, ਬਿਲਕੁਲ ਇੱਕ ਧਾਂਦਰਾ ਰੋਡ ਤੇ ਸਕੂਲ ਹੈ, ਨਿੱਜੀ ਸਕੂਲ ਹੈ, ਉੱਥੇ ਇੱਕ ਈਮੇਲ ਆਉਂਦੀ ਹੈ ਕਿ 5 ਅਕਤੂਬਰ ਨੂੰ ਇਸ ਸਕੂਲ ਨੂੰ ਉਡਾ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਪੁਲਿਸ ਵੀ ਹਰਕਤ ਵਿੱਚ ਆਉਂਦੀ ਹੈ। ਪੁਲਿਸ ਇਸ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ ਕਿ ਆਖਰਕਾਰ ਜਿਹੜੀ ਇਹ ਈਮੇਲ ਕਿਸਨੇ ਕੀਤੀ ਹੈ। ਹਾਲਾਂਕਿ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਤੋਂ ਆਈਪੀ ਐਡਰੈਸ ਤੋਂ ਇਹ ਈਮੇਲ ਹੋਈ ਹੈ, ਕਿ ਈਮੇਲ ਜਨਰੇਟ ਹੋਈ ਹੈ, ਇਹ ਵੀ ਖਬਰ ਆ ਰਹੀ ਹੈ ਕਿ ਇੱਕ 15 ਸਾਲ ਦਾ ਜਿਹੜਾ ਨੌਜਵਾਨ ਹੈ, ਉਸ ਨੂੰ, ਨਾਬਾਲਗ ਹੈ, ਉਸ ਨੂੰ ਪੁਲਿਸ ਨੇ ਹਿਰਾਸਤ ਵਿੱਚ ਹੀ ਲਿਆ। ਪੁਲਿਸ ਪੁੱਛਗਿੱਛ ਕਰ ਰਹੀ ਹੈ ਕਿ ਆਖਰਕਾਰ ਕਿਉਂ ਉਸ ਵੱਲੋਂ, ਕੀ ਕੋਈ ਨਿੱਜੀ ਰੰਜਿਸ਼ ਸੀ ਕਿਸੇ ਸਕੂਲ ਦੇ ਮੈਡਮ ਦੇ ਨਾਲ ਜਾਂ ਪ੍ਰਿੰਸੀਪਲ ਦੇ ਨਾਲ। ਇਹ ਵੱਡੇ ਜਿਹੜੇ ਕਾਰਨ ਨੇ ਪਤਾ ਲੱਗਣਗੇ। ਇਨਵੈਸਟੀਗੇਸ਼ਨ ਜਿਹੜੀ ਪੁਲਿਸ ਹੈ ਇਸ ਮਾਮਲੇ ਤੇ ਕਰ ਰਹੀ ਹੈ।
ਜੇਕਰ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਸਭ ਤੋਂ ਅਹਿਮ ਗੱਲ ਕੀ ਹੈ ਕਿ ਮਾਪੇ ਆਪਣੇ ਬੱਚਿਆਂ ਨੂੰ ਜਦੋਂ ਸਕੂਲ ਭੇਜਦੇ ਆ, ਇਹੀ ਡਰ ਬਣਿਆ ਰਹਿੰਦਾ ਹੈ ਕਿ ਜਿਹੜੇ ਸਕੂਲ ਬੱਸ ਦੇ ਵਿੱਚ ਜਾਂ ਆਟੋ ਦੇ ਵਿੱਚ ਜਾਣਾ ਹੈ, ਸੁਰੱਖਿਆ ਹੋਵੇ। ਪਰ ਜੇਕਰ ਸਕੂਲਾਂ ਨੂੰ ਹੀ ਬੰਬ ਦੇ ਨਾਲ ਉਡਾਉਣ ਦੀ ਧਮਕੀ ਆਵੇ ਤਾਂ ਮਾਪਿਆਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣਦਾ।
ਤਾਂ ਬਿਲਕੁਲ ਕਲੀਅਰ ਹੈ। ਜਿਸ ਤਰ੍ਹਾਂ ਅਸੀਂ ਅੱਜ ਮਾਹੌਲ ਦੇਖਿਆ, ਸਕੂਲ ਦਾ ਮਾਹੌਲ ਦੇਖਿਆ, ਉੱਥੇ ਪੁਲਿਸ ਵੱਡੇ ਪੱਧਰ ਤੇ ਪੁਲਿਸ ਤੈਨਾਤ ਕੀਤੀ ਹੋਈ ਸੀ। ਹਾਲਾਂਕਿ ਜਦੋਂ ਅਸੀਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ, ਹਾਲਾਂਕਿ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ, ਕੋਈ ਬੋਲਣ ਨੂੰ ਤਿਆਰ ਨਹੀਂ ਸੀਗਾ ਕਿ ਇਹ ਪੁਲਿਸ ਕਿਉਂ ਲਗਾਈ ਗਈ ਹੈ। ਹਾਲਾਂਕਿ ਉਹਨਾਂ ਦਾ ਕਹਿਣਾ ਸੀ ਕਿ ਡਾਇਰੈਕਟਰ ਦੀ ਡੈਥ ਹੋਈ ਹੈ, ਕੋਈ ਇਸ ਤਰ੍ਹਾਂ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਸੀ। ਜ਼ਰੂਰ ਬੱਚਿਆਂ ਦੇ ਮਾਪਿਆਂ ਦੇ ਵਿੱਚ, ਬੱਚਿਆਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਸੀ। ਹਾਲਾਂਕਿ ਜਿਸ ਤਰ੍ਹਾਂ ਅੱਜ ਸ਼ਨੀਵਾਰ ਹੈ, ਬਾਕੀ ਸਕੂਲਾਂ 'ਚ ਛੁੱਟੀ ਹੁੰਦੀ ਹੈ, ਪਰ ਇਹ ਸਕੂਲ ਅੱਜ ਲੱਗਣਾ ਸੀ। ਪਰ ਇਸ ਕਾਰਨ ਕਰਕੇ, ਕਿਉਂਕਿ 5 ਅਕਤੂਬਰ ਦੀ ਡੇਟ ਦਿੱਤੀ ਗਈ ਸੀ, ਇੱਕ ਈਮੇਲ, ਹੜਕੰਪ ਮਚ ਗਿਆ ਸੀ ਇੱਕ ਵਾਰ ਤਾਂ, ਕਿਉਂਕਿ ਵੱਡੇ ਪੱਧਰ ਤੇ ਵੱਡੀ ਗਿਣਤੀ 'ਚ ਇੱਥੇ ਬੱਚੇ ਸਕੂਲ ਆਉਂਦੇ ਨੇ, ਸਕੂਲ ਪੜ੍ਹਦੇ ਨੇ ਆ ਕੇ, ਅਧਿਆਪਕ ਵੀ ਹੁੰਦੇ ਨੇ, ਤਾਂ ਇਸ ਨੂੰ ਲੈ ਕੇ ਲਗਾਤਾਰ ਜਿਹੜਾ ਸਹਿਮ ਦਾ ਮਾਹੌਲ ਤਾਂ ਬਣਿਆ ਹੋਇਆ। ਪਰ ਪੁਲਿਸ ਇਸ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਇਹ ਜਿਹੜੀ ਈਮੇਲ ਆਈ ਹੈ, ਇਹ ਕਿੱਥੋਂ ਆਈ ਹੈ। ਆਈਪੀ ਐਡਰੈਸ, ਹਾਲਾਂਕਿ ਇੱਕ ਨੌਜਵਾਨ ਨੂੰ ਇਹਨਾਂ ਨੇ ਕਾਬੂ ਵੀ ਕੀਤਾ ਹੈ। ਹੁਣ ਇਹ ਇਨਵੈਸਟੀਗੇਸ਼ਨ ਦਾ ਮਾਮਲਾ ਹੈ ਕਿ ਆਖਰਕਾਰ ਉਸ ਬੱਚੇ ਵੱਲੋਂ ਕਿਉਂ ਇਹ ਮੇਲ ਕੀਤੀ ਗਈ ਸੀ ਜਾਂ ਫਿਰ ਇਸ ਪਿੱਛੇ ਕੋਈ ਹੋਰ ਵੱਡਾ ਕਾਰਨ ਵੀ ਹੋ ਸਕਦਾ ਹੈ। ਇਹ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਜਿਹੜੀ ਇਹ ਗੱਲ ਸਾਹਮਣੇ ਆਊਗੀ। ਪਰ ਪੁਲਿਸ ਲਗਾਤਾਰ, ਜਿਸ ਤਰ੍ਹਾਂ ਹੀ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇੱਕ ਈਮੇਲ ਆਈ ਹੈ ਇੱਕ ਨਿੱਜੀ ਸਕੂਲ ਜੋ ਕਿ ਧਾਂਦਰਾ ਰੋਡ ਤੇ ਹੈ, ਉਸ ਤੋਂ ਬਾਅਦ ਪੁਲਿਸ ਹਰਕਤ ਤੇ ਆਉਂਦੀ ਹੈ ਤੇ ਪੁਲਿਸ ਵੱਡੇ ਪੱਧਰ ਤੇ ਤੈਨਾਤ ਕੀਤੀ ਗਈ ਹੈ। ਹਾਲਾਂਕਿ ਸਕੂਲ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ ਅੱਜ ਸੁਰੱਖਿਆ ਨੂੰ ਦੇਖਦੇ ਹੋਏ ਕਿ ਆਖਰਕਾਰ ਵਾਕਈ ਕਿਤੇ ਇਸ ਪਿੱਛੇ ਕੋਈ ਵੱਡਾ ਕਾਰਨ ਤਾਂ ਨਹੀਂ, ਕੋਈ ਹੋਰ ਲੋਕ ਤਾਂ ਨਹੀਂ ਇਸ ਪਿੱਛੇ। ਜੀ।
ਠੀਕ ਹੈ, ਤੁਸੀਂ ਇਸ ਖਬਰ ਤੇ ਨਜ਼ਰ ਬਣਾਈ ਰੱਖਣਾ, ਜਲਦ ਤੁਹਾਡੇ ਤੋਂ ਜਾਣਕਾਰੀ ਲਵਾਂਗੇ। ਸੋ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਵੱਡੇ ਸਕੂਲ ਤੋਂ ਇੱਕ ਨਿੱਜੀ ਸਕੂਲ ਦੇ ਵਿੱਚ ਧਮਕੀ ਭਰੀ ਈਮੇਲ ਆਉਂਦੀ ਹੈ, ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਜਿਹੜੀ ਇਹ ਈਮੇਲ ਹੈ, ਇਹ ਬਿਹਾਰ ਤੋਂ ਭੇਜੀ ਗਈ ਹੈ।
ਜਾਂ ਫਿਰ ਇਸ ਦੇ ਵਿੱਚ ਨਾਬਾਲਿਗ ਬੱਚਿਆਂ ਦੇ ਵੱਲੋਂ ਸ਼ਰਾਰਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਤਫਤੀਸ਼ ਤੋਂ ਬਾਅਦ ਕੀ ਅਹਿਮ ਖੁਲਾਸੇ ਹੋਣਗੇ? ਮਾਪਿਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਖਬਰ ਨੂੰ ਲੈ ਕੇ ਹੋਰ ਜਾਣਕਾਰੀ ਲੈ ਕੇ ਹਾਜ਼ਰ ਹੁੰਨੇ ਹਾਂ।
ਸਾਡੇ ਕੋਲ ਇਨਫੋਰਮੇਸ਼ਨ ਤਾਂ ਕੋਈ ਨਹੀਂ ਹੈਗੀ। ਆਪਣੇ ਅਫਸਰਾਂ ਦੇ, ਸੀਨੀਅਰ ਅਫਸਰਾਂ ਨੇ ਕਿਹਾ ਵੀ ਤੁਸੀਂ ਇੱਥੇ ਡਿਊਟੀ ਕਰਨੀ ਹੈ, ਅਸੀਂ ਇੱਥੇ।
ਕਿਹੜਾ ਸਕੂਲ ਹੈ ਇਹ?
Sri Guru Harkrishan Adarsh Senior Secondary School.
ਠੀਕ ਹੈ। ਕੋਈ ਬੰਬ ਬੁੰਬ ਨਾਲ ਧਮਕੀ ਮਿਲੀ ਹੈ ਉਡਾਨ ਦੀ?
ਹਾਂਜੀ, ਇਹ ਤਾਂ ਸੁਣਿਆ ਵੀ ਕਹਿੰਦੇ ਕੋਈ ਮੇਲ ਆਈ ਹੈ ਵੀ ਉਹਦੇ ਸੰਬੰਧਿਤ ਡਿਊਟੀ।
ਕੀ ਮੇਲ 'ਚ ਕੀ ਲਿਖਿਆ ਹੈ, ਕੁਝ ਪਤਾ ਲੱਗਿਆ ਸਰ?
ਨਹੀਂ ਜੀ, ਆਪਾਂ ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ।
ਕੋਈ ਸਰ, ਪੁਲਿਸ ਇਸ ਮਾਮਲੇ ਦੇ ਬਾਰੇ ਛਾਣਬੀਨ ਕਰ ਰਹੀ ਹੈ, ਕੁਝ ਪਤਾ ਲੱਗ ਪਾਇਆ ਹੁਣ ਤੱਕ ਕਿ ਮੇਲ ਭੇਜਣ ਵਾਲਾ ਕੌਣ ਸੀ?
ਨਹੀਂ ਜੀ, ਇਹ ਤਾਂ ਨਹੀਂ, ਸਾਨੂੰ ਇਹਦੇ ਬਾਰੇ ਕੁਛ ਨਹੀਂ।
ਮਤਲਬ ਇਹ ਜਿਹੜੀ ਇੱਥੇ ਪੁਲਿਸ ਤੈਨਾਤ ਕੀਤੀ ਗਈ ਹੈ, ਯਾਨੀ ਕਿ ਕਿਤੇ ਨਾ ਕਿਤੇ ਡਰ ਦਾ ਮਾਹੌਲ ਤਾਂ ਜ਼ਰੂਰ ਹੈ ਨਾ, ਕਿਉਂਕਿ ਛੋਟੇ ਛੋਟੇ ਬੱਚੇ ਵੀ ਸਕੂਲ ਦੇ ਵਿੱਚ ਆਉਂਦੇ ਨੇ।
ਉਹ ਤਾਂ ਵੈਸੇ ਐਕਚੁਅਲੀ ਪਹਿਲਾਂ ਹੀ ਛੁੱਟੀਆਂ ਹੈਗੀਆਂ ਇੱਥੇ ਸਕੂਲ ਦੇ ਵਿੱਚ।
ਨਹੀਂ, ਅੱਜ ਤਾਂ ਸਕੂਲ ਲੱਗਣਾ ਸੀਗਾ, ਅੱਜ ਛੁੱਟੀ ਹੈ?
ਹਾਂਜੀ, ਛੁੱਟੀ ਹੈ ਕਿਉਂਕਿ ਇਹਨਾਂ ਦੇ ਜਿਹੜੇ ਕੋਈ ਮੈਨੇਜਮੈਂਟ ਹੈਗੇ ਆ ਨਾ,
ਅੱਜ ਛੁੱਟੀ ਕੀਤੀ ਗਈ ਹੈ। ਹਾਂਜੀ।
ਉਹਨਾਂ ਦੀ ਡੈਥ ਹੋ ਗਈ ਸੀ, ਉਹਦੇ ਸੰਬੰਧਿਤ ਮਤਲਬ ਛੁੱਟੀ।
ਸਰ, ਇੱਥੇ ਕਿਸੇ ਬੱਚੇ ਨੇ ਧਮਕੀ ਦਿੱਤੀ, ਕਿਸੇ ਨੇ ਧਮਕੀ ਦਿੱਤੀ ਵੀ ਸਕੂਲ ਨੂੰ ਉਡਾ ਦੇਣਾ ਬੰਬ ਨਾਲ ਜੀ।
ਕਿਹੜਾ ਸਕੂਲ ਹੈ ਜੀ?
ਇਹ ਹਰਕ੍ਰਿਸ਼ਨ ਪਬਲਿਕ ਸਕੂਲ ਧਾਂਦਰਾ ਜੀ।
ਧਾਂਦਰਾ ਰੋਡ।
ਹਾਂਜੀ ਸਰ।
ਤੇ ਹੁਣ ਮੌਕੇ ਤੇ ਪਹੁੰਚੇ ਹੋ?
ਐਂਟੀ ਸਾਬੋਟਾਜ ਸਾਰੇ ਚੈੱਕ ਕਰਵਾਤੀ ਹੈ ਸਰ।
ਕੋਈ ਗੱਲਬਾਤ ਹੋ ਪਈ ਹੈ ਮੈਡਮ?
ਨਹੀਂ, ਗੱਲਬਾਤ ਸਰ ਤਾਂ ਕੋਈ ਨਹੀਂ।
ਜਾਂਚ ਕੀਤੀ?
ਹਾਂਜੀ, ਜਾਂਚ ਚੱਲ ਰਹੀ ਹੈ ਅੱਗੇ ਸੀਨੀਅਰ ਅਫਸਰਾਂ ਦੇ ਨੌਲੇਜ ਵਿੱਚ ਸਰ।
ਧਮਕੀ ਕਿਹਨਾਂ ਵੱਲੋਂ ਦਿੱਤੀ ਗਈ ਜੀ?
ਕਿਸੇ ਨੇ ਈਮੇਲ ਰਾਹੀਂ ਦਿੱਤੀ ਗਈ ਸਰ।
ਈਮੇਲ।
ਹਾਂਜੀ ਸਰ।
ਤੇ ਟਰੇਸ ਕਰ ਲਿਆ ਉਹਨੂੰ?
ਸਰ, ਇਹ ਨਹੀਂ ਪਤਾ ਹੁਣ ਟਰੇਸ ਸੀਨੀਅਰ ਅਫਸਰਾਂ ਨੂੰ ਪਤਾ ਲੱਗੇਗਾ ਜੀ। ਹਾਂਜੀ ਸਰ।
ਚੌਂਕੀ ਕਿਹੜੀ ਲੱਗਦੀ ਹੈ ਸਰ?
ਬਸੰਤ ਐਵਨਿਊ ਥਾਣਾ ਸਦਰ ਜੀ, ਲੁਧਿਆਣਾ ਜੀ।
ਮੌਕੇ ਤੇ ਜੀ?
ਹਾਂਜੀ, ਸਰ, ਅਫਸਰ ਮੌਕੇ ਪਹੁੰਚੇ ਕਰ।
ਸਰ, ਤੁਹਾਡੀ ਪੀਸੀਆਰ ਦੀ ਡਿਊਟੀ ਹੈ?
ਹਾਂਜੀ ਸਰ, ਪੀਸੀਆਰ।
ਕਦੋਂ ਮਿਲੀ ਸਰ ਧਮਕੀ?
ਸਰ, ਕੱਲ੍ਹ ਦੀ ਕਹਿੰਦੇ ਜੀ।
ਤੇ ਸਰ, ਤੁਹਾਡੀ ਕੀ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸਵੇਰੇ ਪਤਾ ਲੱਗਿਆ।
ਸਰ, ਸਾਨੂੰ ਸਵੇਰੇ ਪਤਾ।
ਹਾਂਜੀ, ਸਾਡੀ ਸ਼ਿਫਟ ਸਵੇਰੇ ਚੇਂਜ ਹੋਈ ਹੈ ਹਾਂਜੀ ਸਰ।
ਜੀ। ਠੀਕ ਹੈ ਸਰ, thank you.
Okay.